ਇੱਕ ਵੀਡੀਓ ਕੁਝ ਦਿਨਾਂ ਤੋਂ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਜੇਕਰ ਤੁਸੀਂ ਵੀ ਆਪਣੀ ਸਕਰੀਨ ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਗੁਰੂ ਮਹਾਰਾਜ ਦੀ ਤਾਬਿਆ ਤੇ ਬੈਠਾ ਇੱਕ ਸ਼ਖਸ ਕਿਸ ਤਰ੍ਹਾਂ ਆਪਣੀ ਜੇਬ ਦੇ ਵਿੱਚੋਂ ਇੱਕ ਕਾਲੇ ਰੰਗ ਦੀ ਪੁੜੀ ਕੱਢਦਾ ਹੈ ਅਤੇ ਉਸ ਦੇ ਵਿੱਚੋਂ ਕੋਈ ਪਦਾਰਥ ਕੱਢ ਕੇ ਉਸ ਨੂੰ ਆਪਣੀ ਹਥੇਲੀ ਤੇ ਮਲਣ ਲੱਗਦਾ ਹੈ ਅਤੇ ਇਸ ਹਰਕਤ ਤੋਂ ਸਭ ਕੁਝ ਉਸ ਤਰ੍ਹਾਂ ਹੀ ਲੱਗ ਰਿਹਾ ਹੈ ਜਿਵੇਂ ਡਰਾਈਵਰ ਵਗੈਰਾ ਅਤੇ ਕੁਝ ਹੋਰ ਜੋ ਤੰਬਾਕੂ ਦਾ ਸੇਵਨ ਕਰਦੇ ਨੇ, ਉਹ ਇਸ ਤਰ੍ਹਾਂ ਦੇ ਕਾਰਜ ਨੂੰ ਅੰਜਾਮ ਦਿੰਦੇ ਨੇ। ਤੇ ਇਸ ਸ਼ਖਸ ਵੱਲੋਂ ਤੰਬਾਕੂ ਮਲਿਆ ਜਾਂਦਾ ਹੈ, ਉਸ ਤੋਂ ਬਾਅਦ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤਾਬਿਆਂ ਤੇ ਬੈਠੇ ਹੋਏ ਇਹ ਸ਼ਖਸ ਤੰਬਾਕੂ ਦਾ ਸੇਵਨ ਕਰਦਾ ਹੈ, ਜਿਹਦੇ ਕਰਕੇ ਕਿ ਸਿੱਖਾਂ ਦੇ ਕਾਫੀ ਜ਼ਿਆਦਾ ਹਿਰਦੇ ਵਲੂੰਧਰੇ ਗਏ ਤੇ ਇਸ ਸ਼ਖਸ ਤੇ ਕਾਫੀ ਜ਼ਿਆਦਾ ਗੁੱਸਾ ਵੀ ਹੈ। ਤੇ ਉੱਥੇ ਹੀ ਹੁਣ ਇਸ ਗੱਲ ਦਾ ਨੋਟਿਸ ਸਤਿਕਾਰ ਕਮੇਟੀ ਨੇ ਲੈ ਲਿਆ, ਜਿੱਥੇ ਕਿ ਦਵਿੰਦਰ ਸਿੰਘ ਭਾਈ ਸਾਹਿਬ ਨੇ ਇੱਕ ਵੀਡੀਓ ਪਾਈ ਹੈ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਇਸ ਸ਼ਖਸ ਦਾ ਸੋਧਾ ਲਗਾਇਆ ਜਾਵੇਗਾ। ਤੇ ਖਬਰਾਂ ਤਾਂ ਇੱਥੋਂ ਤੱਕ ਵੀ ਮਿਲੀਆਂ ਨੇ ਕਿ ਇਹ ਸ਼ਖਸ ਹੁਣ ਸਤਿਕਾਰ ਕਮੇਟੀ ਦੇ ਕਾਬੂ ਆ ਗਿਆ ਅਤੇ ਇਸ ਦੇ ਨਾਲ ਹੁਣ ਜੋ ਬਣ ਰਹੀ ਹੈ ਸ਼ਾਇਦ ਕਿਸੇ ਦੇ ਨਾਲ ਨਹੀਂ ਕਦੇ ਬਣੀ ਹੋਵੇਗੀ, ਕਿਉਂਕਿ ਤੰਬਾਕੂ ਸਿੱਖ ਧਰਮ ਦੇ ਵਿੱਚ ਸਖਤੀ ਦੇ ਨਾਲ ਵਰਜਿਤ ਹੈ, ਕਿਉਂਕਿ ਗੁਰੂ ਸਾਹਿਬ ਦਾ ਘੋੜਾ ਤੱਕ ਵੀ ਤੰਬਾਕੂ ਦੇ ਖੇਤ ਦੇ ਵਿੱਚ ਨਹੀਂ ਵੜਿਆ ਸੀ। ਫਿਰ ਤੰਬਾਕੂ ਦਾ ਸੇਵਨ ਇਸ ਸ਼ਖਸ ਵੱਲੋਂ ਗੁਰੂ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਦੇ ਵਿੱਚ ਬੈਠ ਕੇ ਕਰਨਾ ਬੇਹੱਦ ਮੰਦਭਾਗਾ ਹੈ। ਕੀ ਕਹਿਣਾ ਤੁਹਾਡੇ ਇਸ ਬਾਰੇ ਜ਼ਰੂਰ ਕਮੈਂਟ ਕਰਨਾ। ਆਓ ਤੁਹਾਨੂੰ ਲੈ ਚੱਲਦੇ ਹਾਂ ਸਤਿਕਾਰ ਕਮੇਟੀ ਦੇ ਸਿੰਘ ਭਾਈ ਦਵਿੰਦਰ ਸਿੰਘ ਦੀ ਇਸ ਵੀਡੀਓ ਵੱਲ ਅਤੇ ਉਹਨਾਂ ਨੇ ਇਸ ਮਾਮਲੇ ਤੇ ਕੀ ਕਿਹਾ, ਆਓ ਸੁਣਦੇ ਹਾਂ। ਤੇ ਤੁਸੀਂ ਜ਼ਰੂਰ ਦੱਸਣਾ ਕਿ ਅਜਿਹੇ ਸ਼ਖਸ ਨੂੰ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਕ ਵੀਡੀਓ ਜਿਹੜੀ ਤੁਸੀਂ ਆ ਨਾਲ ਦੇਖ ਰਹੇ ਹੋ, ਇਹ ਵੀਡੀਓ ਬਹੁਤ ਤੇਜ਼ੀ ਨਾਲ ਜਿਹੜੀ ਵਾਇਰਲ ਹੋ ਰਹੀ ਆ ਤੇ ਇੱਕ ਨਿਹੰਗ ਸਿੰਘ ਬਾਣੇ 'ਚ ਜਿਹਨੇ ਬਾਣਾ ਪਾਇਆ ਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ, ਅੱਗੇ ਅਖੰਡ ਪਾਠ ਸਾਹਿਬ ਚੱਲਦਾ ਪਿਆ ਆ ਤੇ ਥੱਲੇ ਜਿਹੜਾ ਆਪਾਂ ਨਾਂ ਨਹੀਂ ਲੈ ਸਕਦੇ, ਜਿਹਨੂੰ ਕੁਰਹਿਤ ਸਭ ਤੋਂ ਜ਼ਿਆਦਾ ਬੱਜਰ ਕੁਰਹਿਤ ਗਿਣਿਆ ਜਾਂਦਾ ਸਿੱਖ ਧਰਮ 'ਚ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘੋੜਾ ਨਹੀਂ ਲੰਘਿਆ ਸੀਗਾ ਤੰਬਾਕੂ ਦੇ ਖੇਤਾਂ ਵਿੱਚੋਂ। ਇਹ ਇੱਕ ਦੱਲਾ ਬੰਦਾ, ਇਹਨੂੰ ਆਪਾਂ ਗ੍ਰੰਥੀ ਸਿੰਘ ਨਹੀਂ ਕਹਿ ਸਕਦੇ, ਨਾ ਇਹਨੂੰ ਪਾਠੀ ਸਿੰਘ ਕਹਿ ਸਕਦੇ ਹਾਂ। ਇਹ ਬੰਦਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਨਾਲੇ ਅਖੰਡ ਪਾਠ ਸਾਹਿਬ ਦੀ ਡਿਊਟੀ ਲਾ ਰਿਹਾ ਤੇ ਨਾਲੇ ਥੱਲੇ ਬਹਿ ਕੇ ਤੰਬਾਕੂ ਮਾਰ ਰਿਹਾ। ਸੰਗਤ ਜੀ, ਇਹ ਜਿਹੜੀ ਵੀਡੀਓ ਆ ਇਹਦਾ ਕੁਝ ਪਤਾ ਨਹੀਂ ਲੱਗਣ ਦਿਆ, ਇਹ ਵੀਡੀਓ ਤਾਂ ਪਾ ਰਹੇ ਆ। ਸੰਗਤ ਜੀ, ਇਹਦਾ ਜ਼ਰੂਰ ਇਹ ਦੱਸੋ ਵੀ ਇਹ ਵੀਡੀਓ ਕਿੱਥੇ ਦੀ ਆ।
ਵੱਧ ਤੋਂ ਵੱਧ ਜਿਹੜੀ ਇਹ ਵੀਡੀਓ ਸਾਡੀ ਸ਼ੇਅਰ ਕਰੋ ਤਾਂ ਜੋ ਇਹ ਪਤਾ ਲੱਗ ਸਕੇ ਵੀ ਇਹ ਵੀਡੀਓ ਕਿੱਥੇ ਦੀ ਆ। ਇਹਨੂੰ ਜਿਹੜਾ ਹੈਗਾ ਇਹਦਾ ਸੋਧਾ ਲੱਗਣਾ ਚਾਹੀਦਾ, ਇਹਦੇ ਦਾ ਇਹਦੀ ਬਣਦੀ ਜਿਹੜੀ ਕਾਨੂੰਨੀ ਉਹ ਵੀ ਸਜ਼ਾ ਵੀ ਇਹਨੂੰ ਮਿਲਣੀ ਚਾਹੀਦੀ ਆ।
ਬਣਦੀ ਸਜ਼ਾ ਮਿਲੇ।
ਸੰਗਤ ਜੀ, ਜਰੂਰ ਦੱਸਣਾ ਜੋ ਇਹਦਾ ਸੋਧਾ ਲਾ ਸਕੀਏ ਇਹਦੇ ਤੇ। ਤੇ ਸੰਗਤ ਜੀ, ਬਿਲਕੁਲ ਜਿਹੜਾ ਐਦਾਂ ਦੀਆਂ ਜਿਹੜੀਆਂ ਵੀਡੀਓ ਆ, ਚਲੋ ਸਾਨੂੰ ਮਜਬੂਰੀ ਕਿਸੇ ਵੇਲੇ ਪੈ ਜਾਂਦੀ ਆ ਵੀ ਸਾਨੂੰ ਵੀਡੀਓ ਪਾਉਣੀ ਪੈਂਦੀ ਆ, ਪਰ ਤੁਸੀਂ ਜਿਹੜੀ ਵੀਡੀਓ ਸਾਡੀ ਸਿੱਖ ਕੌਮ ਦੇ ਖਿਲਾਫ, ਸਾਡੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਤਲਬ ਜਿਹੜਾ ਜ਼ਿਆਦਾ ਪ੍ਰਚਾਰ, ਜਿਹੜਾ ਮਾੜੀ ਮਾੜਾ ਪ੍ਰਚਾਰ ਹੋ ਰਿਹਾ, ਉਹ ਜਿਹੜੀ ਵੀਡੀਓ ਤੁਸੀਂ ਨਾ ਪਾਇਆ ਕਰੋ, ਕਿਉਂਕਿ ਇਹ ਸਾਰੀ ਖਾਲਸੇ ਪੰਥ ਦੀ ਔਰ ਸਾਰੇ ਜਗਤ ਵਿੱਚ ਸਿੱਖ ਕੌਮ ਦੀ ਜਿਹੜੀ ਆ ਉਹ ਬਦਨਾਮੀ ਆ, ਸਿਰ ਨੀਵਾਂ ਹੋ ਰਿਹਾ ਆ। ਸੰਗਤ ਜੀ, ਸਾਨੂੰ ਮਜਬੂਰੀ ਹੈ ਜੀ ਵੀਡੀਓ ਪਾਉਣ ਨੂੰ, ਪਰ ਜਿਹੜੇ ਆਮ ਹੀ ਵੀਡੀਓ ਪਾਈ ਜਾਂਦੇ ਆਪਣੇ ਆਪਣੇ ਪੇਜਾਂ ਤੇ, ਉਹ ਥੋੜਾ ਖਿਆਲ ਰੱਖੋ, ਵੀਡੀਓ ਨਾ ਪਾਵੋ। ਇਹ ਜਿਹੜੀ ਵੀਡੀਓ ਤਾਂ ਆਪਾਂ ਪਾਉਣ ਲੱਗੇ ਆ ਵੀ ਸਾਨੂੰ ਹੁਣ ਵੀਡੀਓ ਤਾਂ ਵਾਇਰਲ ਹੋ ਗਈ ਆ। ਹੁਣ ਜਿਹੜੀ ਬੇਨਤੀ ਆ ਸਾਡੀ ਸਾਰਿਆਂ ਨੂੰ, ਇਹ ਵੀਡੀਓ ਹਰੇਕ ਬੰਦਾ ਦੇਖਣ ਦੇ ਆ ਔਰ ਦੇਖੇ ਵੀਡੀਓ, ਕਿਤੇ ਵੀ ਪਤਾ ਲੱਗਦਾ ਸਾਡਾ ਉੱਪਰ ਫੋਨ ਨੰਬਰ ਆ, ਸਾਨੂੰ ਜ਼ਰੂਰ ਦੱਸਣਾ, ਕਿਉਂਕਿ ਇਦਾਂ ਦੇ ਮਸੰਦ ਬੰਦੇ ਸਿੱਖ ਕੌਮ ਤੇ ਉੱਤੇ ਕਲੰਕ ਆ। ਗੁਰੂ ਗੁਰੂ ਸਾਹਿਬ ਜੀ ਨੇ ਨੂੰ ਇਹਨਾਂ ਨੂੰ ਮਸੰਦਾਂ ਨੂੰ ਇਹਨਾਂ ਨੂੰ ਕੜਾਹੇ ਵਿੱਚ ਪਾ ਕੇ ਸਾੜਿਆ ਸੀ, ਤੇ ਉਹੀ ਮਸੰਦ ਆ ਜਿਹੜੇ ਅੱਜ ਕੌਮ ਦੀ, ਗ੍ਰੰਥ ਦੀ, ਪੰਥ ਦੀ ਜਿਹੜੀ ਹੈਗੀ ਆ ਬੇਇੱਜ਼ਤੀ ਕਰਾ ਰਹੇ ਆ। ਸੋ ਸੰਗਤ ਜੀ, ਇੱਕ ਵਾਰੀ ਫੇਰ ਬੇਨਤੀ ਆ ਕਿ ਇਹ ਵੀਡੀਓ ਦਾ ਕਿਸੇ ਨੂੰ ਪਤਾ ਨਹੀਂ, ਸਾਨੂੰ ਜ਼ਰੂਰ ਦੱਸਿਆ ਜਾਵੇ ਤਾਂ ਜੋ ਇਹਨਾਂ ਨੂੰ ਬਣਦੀ ਕਾਰਵਾਈ ਤੇ ਕੀਤੀ ਜਾਵੇ। ਸੰਗਤ ਜੀ, ਜ਼ਰੂਰ ਦੱਸਣਾ, ਸਾਡਾ ਨੰਬਰ ਉੱਤੇ ਹੈਗਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।